ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਰਵਣ ਕਰਦੇ ਹਾਂ ਸਾਖੀ ਇਕ ਘੜੀ ਦੀ ਸੰਗਤ ਕਿਵੇਂ ਸਭ ਕੁਝ ਬਦਲ ਸਕਦੀ ਹੈ। ਆਓ ਸਰਵਣ ਕਰੀਏ ਜੀ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਸ਼ਾਹੂਕਾਰ ਸੀ ਜੋ ਆਪਣੇ ਪੈਸੇ ਉੱਤੇ ਸੂਦ ਦਰ ਸੂਦ ਲਿਆ ਕਰਦਾ ਸੀ। ਉਹਦਾ ਦਿਲ ਪੈਸਿਆਂ ਦੀ ਹੌਲ ਧੌਲ ਵਿੱਚ ਇੰਨਾ ਡੁੱਬਿਆ ਸੀ ਕਿ ਮਾੜਾ ਚੰਗਾ ਭੁੱਲ ਗਿਆ ਸੀ। ਇੱਕ ਦਿਨ ਉਹ ਇੱਕ ਪਿੰਡ ਦੇ ਗਰੀਬ ਕਿਸਾਨ ਕੋਲ ਆਪਣੀ ਰਕਮ ਵਸੂਲ ਕਰਨ ਗਿਆ। ਕਿਸਾਨ ਨੇ ਹੱਥ ਜੋੜੇ ਬੇਨਤੀਆਂ ਕੀਤੀਆਂ ਕਿ ਥੋੜ੍ਹੀ ਰਹਿਤ ਕਰ ਦਿਓ, ਪਰ ਲਾਲਾ ਜੀ ਦਾ ਦਿਲ ਨਰਮ ਨਾ ਹੋਇਆ। ਉਹਨੇ ਕਿਸਾਨ ਦੇ ਢੱਗੇ ਵੱਛੇ ਅਤੇ ਮੋਹਰਾ ਭਰ ਕੇ ਰੱਖਿਆ ਅਨਾਜ ਸਭ ਕੁਝ ਗਿਣ-ਗਿਣ ਕੇ ਲੈ ਲਿਆ। ਕਿਸਾਨ ਨੇ ਨਿਰਾਸ਼ ਹੋ ਕੇ ਸਿਰ ਚੁੱਕ ਕੇ ਆਕਾਸ਼ ਵੱਲ ਵੇਖਿਆ ਤੇ ਹੌਲੀ ਜਿਹੀ ਕਿਹਾ, "ਚੰਗਾ ਲਾਲਾ ਜੀ, ਹੁਣ ਆਪ ਹੀ ਆਪਣਾ ਬਿਸਤਰਾ ਚੁੱਕ ਕੇ ਲੈ ਜਾਓ।" ਸ਼ਾਹੂਕਾਰ ਨੂੰ ਆਪਣਾ ਬਿਸਤਰਾ ਚੁੱਕਣ ਲਈ ਮਜ਼ਦੂਰ ਲੋੜ ਸੀ, ਪਰ ਕਿਸੇ ਨੇ ਵੀ ਉਸ ਦੀ ਮਦਦ ਨਾ ਕੀਤੀ। ਉਸ ਵੇਲੇ ਪਿੰਡ ਦੇ ਇੱਕ ਕੋਨੇ ਵਿੱਚ ਇੱਕ ਮਹਾਤਮਾ ਭਜਨ ਕਰਦੇ ਬੈਠੇ ਸਨ। ਉਹ ਸਾਰੀ ਗੱਲ ਸਮਝ ਗਏ। ਉਹ ਸ਼ਾਂਤ ਚਿਹਰੇ ਵਾਲੇ ਰੂਹਾਨੀ ਜੋਤ ਨਾਲ ਚਮਕਦੇ ਮਹਾਤਮਾ ਨੇ ਆਖਿਆ, "ਮੈਂ ਤੁਹਾਡਾ ਬਿਸਤਰਾ ਚੁੱਕ ਕੇ ਲੈ ਜਾਂਦਾ ਹਾਂ, ਪਰ ਇੱਕ ਸ਼ਰਤ ਤੇ। ਜਾਂ ਤੂੰ ਰਾਹੀ ਮੈਨੂੰ ਪ੍ਰਭੂ ਦੀਆਂ ਗੱਲਾਂ ਸੁਣਾਏਂ, ਜਾਂ ਮੈਂ ਸੁਣਾਵਾਂ ਤੇ ਤੂੰ ਸੁਣੇਂ।" ਸ਼ਾਹੂਕਾਰ ਨੇ ਸੋਚਿਆ, ਇਹ ਕੀ ਵੱਡੀ ਗੱਲ ਹੋਈ, ਐਵੇਂ ਗੱਲਾਂ ਕਰੀ ਜਾਂਦੇ ਹਾਂ। ਉਹ ਮਨ ਹੀ ਮਨ ਹੱਸਿਆ, "ਚੰਗਾ ਜੀ, ਤੁਸੀਂ ਕਰਦੇ ਜਾਓ, ਮੈਂ ਸੁਣਦਾ ਜਾਵਾਂਗਾ।" ਮਹਾਤਮਾ ਨੇ ਪ੍ਰਭੂ ਦੀ ਮਹਿਮਾ, ਪਿਆਰ, ਭਜਨ ਅਤੇ ਵੈਰਾਗ ਦੀਆਂ ਗੱਲਾਂ ਕਰਦਿਆਂ ਉਹਦਾ ਬਿਸਤਰਾ ਚੁੱਕਿਆ ਤੇ ਰਾਹ ਲਈ ਚੱਲ ਪਏ। ਇਹ ਰਸਮਈ ਸਫ਼ਰ, ਜੋ ਸਿਰਫ ਇੱਕ ਘੰਟਾ ਸੀ, ਉਸ ਸ਼ਾਹੂਕਾਰ ਦੀ ਰੂਹ ਨੂੰ ਹਿਲਾ ਗਿਆ। ਜਦ ਉਹਨਾਂ ਦਾ ਪਿੰਡ ਆ ਗਿਆ ਤਾਂ ਮਹਾਤਮਾ ਨੇ ਰੁਕ ਕੇ ਆਖਿਆ, "ਲਾਲਾ ਜੀ, ਮੈਂ ਹੁਣ ਜਾ ਰਿਹਾ ਹਾਂ, ਪਰ ਤੈਨੂੰ ਇੱਕ ਗੱਲ ਦੱਸ ਦੇਵਾਂ। ਅੱਜ ਤੋਂ ਅੱਠ ਦਿਨਾਂ ਬਾਅਦ ਤੇਰੀ ਮੌਤ ਆਉਣੀ ਹੈ। ਤੇਰੀ ਜ਼ਿੰਦਗੀ ਵਿੱਚ ਕੋਈ ਚੰਗਾ ਕਰਮ ਨਹੀਂ ਕੀਤਾ। ਇਹ ਇੱਕ ਘੰਟਾ ਸਤਸੰਗ ਹੀ ਤੇਰਾ ਇਕੱਲਾ ਨੇਕ ਕਰਮ ਹੈ। ਜਦ ਜਮਦੂਤ ਆਉਣ, ਉਹ ਪੁੱਛਣਗੇ ਕਿ ਇਸ ਦੇ ਫਲ ਪਹਿਲਾਂ ਲੈਣੇ ਹਨ ਜਾਂ ਪਿੱਛੋਂ, ਤੂੰ ਕਹਿ ਦੇਈਂ ਪਹਿਲਾਂ, ਫਿਰ ਦੇਖੀ ਜਾਵੇਗੀ।"
ਅੱਠਵਾਂ ਦਿਨ ਆਇਆ, ਮੌਤ ਆਈ, ਜਮਦੂਤ ਆਏ ਤੇ ਉਸ ਸ਼ਾਹੂਕਾਰ ਨੂੰ ਲੈ ਗਏ। ਧਰਮਰਾਜ ਦੇ ਦਰਬਾਰ ਵਿੱਚ ਪੇਸ਼ ਹੋਇਆ। ਚਿੱਤਰਗੁਪਤ ਨੇ ਕਰਮਾਂ ਦੀ ਗਿਣਤੀ ਦਿਖਾਈ। ਕਾਲੀ ਸੂਚੀ, ਸਿਰਫ ਇੱਕ ਚਮਕਦਾਰ ਰੇਖ, ਇੱਕ ਘੰਟਾ ਸਤਸੰਗ। ਧਰਮਰਾਜ ਨੇ ਪੁੱਛਿਆ, ਇਹ ਇਕੱਲਾ ਚੰਗਾ ਕਰਮ, ਇਸ ਦਾ ਫਲ ਪਹਿਲਾਂ ਲੈਣਾ ਹੈ ਜਾਂ ਪਿੱਛੋਂ? ਸ਼ਾਹੂਕਾਰ ਨੇ ਨਿਮਰਤਾ ਨਾਲ ਅਰਜ਼ ਕੀਤੀ, ਮੈਨੂੰ ਇਹ ਫਲ ਹੁਣੇ ਦੇਵੋ ਜੀ ਅਤੇ ਕਿਰਪਾ ਕਰਕੇ ਮੈਨੂੰ ਉਸ ਮਹਾਤਮਾ ਦੇ ਦਰਸ਼ਨ ਕਰਾਓ। ਪੂਰਨ ਸੰਤ ਬ੍ਰਹਮ ਗਿਆਨੀ ਸਰੀਰਕ ਚੋਲੇ ਵਿੱਚ ਹੁੰਦੇ ਹੋਏ ਵੀ ਅੰਦਰੋਂ ਪਰਮਾਤਮਾ ਨਾਲ ਜੁੜੇ ਹੋਏ ਹੁੰਦੇ ਹਨ। ਉਹਨਾਂ ਦੀ ਸੁਰਤ ਸਮੁੱਚੇ ਬ੍ਰਹਿਮੰਡ ਤੱਕ ਪਹੁੰਚ ਕਰ ਸਕਦੀ ਹੈ। ਜਮਦੂਤ ਨੇ ਨੂੰ ਨਾਲ ਲੈ ਕੇ ਜਿੱਥੇ ਮਹਾਤਮਾ ਪ੍ਰਭੂ ਦਾ ਸਿਮਰਨ ਕਰ ਰਹੇ ਸਨ, ਜਦ ਉੱਥੇ ਥਾਂ ਸ਼ਾਹੂਕਾਰ ਪੁੱਜਿਆ, ਮਹਾਤਮਾ ਨੇ ਅੱਖਾਂ ਖੋਲ੍ਹ ਕੇ ਆਖਿਆ, ਤੂੰ ਆ ਗਿਆ? ਉਸ ਨੇ ਅਰਦਾਸੀ ਅੰਦਾਜ਼ ਵਿੱਚ ਕਿਹਾ, ਜੀ, ਤੁਸੀਂ ਕਿਹਾ ਸੀ ਤੇ ਆਪ ਦੀ ਬਖਸ਼ਿਸ਼ ਨਾਲ ਆ ਗਿਆ ਹਾਂ, ਪਰ ਜਮਦੂਤ ਬਾਹਰ ਖੜ੍ਹੇ ਨੇ। ਮਹਾਤਮਾ ਨੇ ਮਿੱਠੀ ਹਾਸੀ ਨਾਲ ਕਿਹਾ, ਸਿਮਰਨ ਵਾਲੀ ਥਾਂ ਉੱਤੇ ਜਮਦੂਤ ਨਹੀਂ ਆ ਸਕਦੇ। ਇੱਥੇ ਮਾਲਕ ਦਾ ਨਾਮ ਵੱਜ ਰਿਹਾ ਹੈ, ਤੂੰ ਬੈਠਾ ਰਹਿ। ਜਮਦੂਤ ਵਾਰ-ਵਾਰ ਬੁਲਾਉਣ ਲੱਗੇ, ਪਰ ਸ਼ਾਹੂਕਾਰ ਨਹੀਂ ਗਿਆ। ਸਾਧੂ ਨੇ ਕਿਹਾ, ਤੂੰ ਚੁੱਪ ਕਰਕੇ ਬੈਠਾ ਰਹਿ, ਹੁਣ ਤੈਨੂੰ ਕੋਈ ਛੂਹ ਨਹੀਂ ਸਕਦਾ। ਜਮਦੂਤ ਹਾਰ ਗਏ। ਧਰਮਰਾਜ ਕੋਲ ਵਾਪਸ ਆ ਕੇ ਆਖਣ ਲੱਗੇ, ਉਹ ਹੁਣ ਵਾਪਸ ਨਹੀਂ ਆਉਂਦਾ, ਨਾ ਅਸੀਂ ਅੰਦਰ ਜਾ ਸਕਦੇ ਹਾਂ। ਧਰਮਰਾਜ ਨੇ ਉੱਤਰ ਦਿੱਤਾ, ਉੱਥੇ ਨਾ ਤੁਸੀਂ ਜਾ ਸਕਦੇ ਹੋ, ਨਾ ਮੈਂ। ਉਸ ਥਾਂ ਰੱਬ ਦੀ ਹੀ ਹੈ, ਤੂੰ ਉਹਦਾ ਖਹਿੜਾ ਛੱਡ ਦੇ। ਇੱਕ ਘੰਟਾ ਜੋ ਸਤਸੰਗ ਵਿੱਚ ਲੰਘਦਾ ਹੈ, ਉਹ ਸਦੀਆਂ ਦੀ ਕਮੀ ਪੂਰੀ ਕਰ ਸਕਦਾ ਹੈ। ਪ੍ਰਭੂ ਦੇ ਨਾਮ ਦੀ ਥਾਂ ਐਸੀ ਹੁੰਦੀ ਹੈ ਜਿੱਥੇ ਨਾ ਮੌਤ ਆਉਂਦੀ ਹੈ, ਨਾ ਜਮਦੂਤ। ਇਹ ਸਾਖੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਭਾਵੇਂ ਅਸੀਂ ਸਾਰੀ ਉਮਰ ਭਟਕਦੇ ਫਿਰਦੇ ਹਾਂ, ਪਰ ਇੱਕ ਸੱਚਾ ਸਾਧੂ ਸੰਤ ਸੰਗ ਇੱਕ ਘੜੀ ਨਾਮ ਸਾਡਾ ਬਹੁਤ ਕੁਝ ਬਦਲ ਸਕਦੀ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ। ਆਪ ਸੰਗਤ ਗੁਰੂ ਸਾਹਿਬ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣੇ ਕਮੈਂਟਾਂ ਰਾਹੀਂ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।